ਨਾ ਗੱਲ ਸੁਣ ਵੇ ਭਰਾਵਾ, ਤੇ ਅਸੀਂ ਹਾਲਾਤ ਸਾਡੇ ਭਾਵੇਂ ਕਹੇ ਜੇ ਮਰਜ਼ੀ ਨੇ, ਅਸੀਂ ਇਹਨਾਂ ਨੂੰ ਰੋਟੀ ਮਾੜੀ ਨਹੀਂ ਦਿੱਤੀ ਕਦੇ। ਆ ਬੈਠੇ ਨੇ, ਪੁੱਛ ਲਾ।
ਧਾਰ ਤਾਂ ਕੱਢ ਲਈ ਹੁਣ ਮੈਂ, ਹੁਣ ਦੁੱਧ ਵੰਡ ਕੇ ਆਵਾਂ ਉਹਨਾਂ ਨੂੰ। ਰਾਮਣਾ।
ਹਾਂ ਬੇਬੇ।
ਲੈ ਭਾਈ, ਆ ਦੁੱਧ ਕੱਢ ਲੈ ਆਪਦਾ।
ਲੈ ਆ ਕਿਲੋ ਦੁੱਧ ਨਾ ਸਾਨੂੰ ਕੀ ਹੋਊਗਾ? ਤੂੰ ਉਧਰ ਪਾਇਆ ਹੀ ਬੇਬੇ ਸਾਰਾ ਦੁੱਧ, ਤੇ ਅਸੀਂ ਮੁੰਡੇ ਨੇ ਵੀ ਪੀਣਾ ਹੁੰਦਾ ਹੈ, ਜਵਾਕ ਅਸੀਂ ਆਪ ਵੀ ਪੀਨੇ ਆਗੇ ਘੁੱਟ, ਜਵਾਕ ਬਿਨਾਂ ਦੁੱਧ ਤੋਂ ਪੈ ਜਾਂਦਾ। ਕਿਲੋ ਦੁੱਧ ਨਾਲ ਚਾਹ ਮਸਾ ਬਣਦੀ ਹੈ।
ਭਾਈ ਇਹਦਾ ਤੁਹਾਡੇ ਮਨਾਂ 'ਚ ਹੀ ਫਰਕ ਹੈਗਾ, ਫੇਰ ਕੀ ਹੋ ਗਿਆ ਜੇ ਮੈਂ ਕਿਲੋ ਦੁੱਧ ਉਧਰ ਵੱਧ ਦੇਤਾ?
ਲੈ, ਹੱਦ ਹੋ ਗਈ ਬੇਬੇ ਤੇਰੇ ਵਾਲੀ, ਇੰਨਾ ਫਰਕ ਕੌਣ ਕਰਦਾ ਹੁੰਦਾ? ਤੂੰ ਤਾਂ ਬਾਹਲਾ ਫਰਕ ਕਰਨ ਲੱਗੀ ਸਾਡੇ ਨਾਲ।
ਨਾ ਭਾਈ, ਤੂੰ ਤਾਂ ਉਹੀ ਸਰੀਕਾ ਕਰਦੀ ਹੈਗੀ।
ਕਿਲੋ ਦੁੱਧ ਦਿੱਤਾ ਮਸਾਂ।
ਮੈਂ ਅੰਦਰ ਬੜੀ ਗੋਗੀ ਕਿੱਥੇ ਹੈਗੀ? ਰਸੋਈ 'ਚ ਦੇਖਦੀ ਆ। ਕੁੜੇ ਗਗਨ, ਕੁੜੇ ਗਗਨ, ਕਿੱਥੇ ਹੈ?
ਹਾਂ।
ਆ ਦੁੱਧ ਸਾਂਭ ਭਾਈ ਆਪਦਾ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀ ਇਹ ਚਾਹ ਨਹੀਂ ਪੀਂਦੇ, ਦੁੱਧ ਹੀ ਪੀਂਦੇ। ਇੰਨੇ ਘੱਟ ਦੁੱਧ ਨਾਲ ਸਾਡਾ ਸਰਦਾ ਨਹੀਂ ਹੈਗਾ।
ਕੁੜੇ, ਉਹਨੂੰ ਤਾਂ ਮੈਂ ਕਿਲੋ ਹੀ ਪਾ ਕੇ ਆਈ ਆ, ਤੈਨੂੰ ਤਾਂ ਹਜੇ 1.5 ਕਿਲੋ ਤੋਂ ਉੱਤੇ ਹੈਗਾ ਦੁੱਧ।
ਚੱਲ ਦੇਖ ਲਾਂਗੇ ਜੇ ਸਰ ਗਿਆ ਤਾਂ।
ਠੀਕ ਆ ਨਾ?
ਹਾਂ, ਕੁਛ ਨਹੀਂ, ਮੈਂ ਤਾਂ ਕੂੜਾ ਜਿਹਾ ਖਿੰਡਿਆ ਪਿਆ ਸੀ, ਮੈਂ ਕਿਹਾ ਚੱਲ।
ਮੈਂ ਕਹਿੰਦੀ ਤੈਨੂੰ, ਮੈਂ ਕਿਹਾ ਫੀਡ ਲਿਆਉਣੀ ਹੈਗੀ, ਹੁਣ ਉਹਨਾਂ ਨੇ ਦੇ ਤੇ ਤੀਗੇ ਕੁਛ ਪੈਸੇ ਤਾਂ ਕੁਛ ਤੁਸੀਂ ਦੇ ਦਿਓ ਭਾਈ, ਹੁਣ ਬੋਰੀ ਲਿਆਉਣੀ ਫੀਡ ਦੀ, ਮੁੱਕੀ ਪਈ ਹੈ।
ਕੋਈ ਨਾ, ਇਹ ਬਾਹਰ ਨੂੰ ਗਏ ਹੋਏ ਨੇ, ਆ ਜਾਣ ਦੋ, ਫਿਰ ਮੈਂ ਇਹਨਾਂ ਤੋਂ ਲੈ ਕੇ ਦੇ ਦੂੰਗੀ।
ਚੱਲ ਭਾਈ ਐਂ ਕਰੋ, ਜਦੋਂ ਗੋਗੀ ਆ ਗਿਆ ਨਾ, ਉਹ ਤੋਂ ਲੈ ਕੇ ਮੈਨੂੰ ਫੜਾਇਆ ਏ ਉਧਰ, ਚੰਗਾ?
ਕੋਈ ਨਾ ਮੰਮੀ, ਆ ਜਾਣ ਦੇ, ਫਿਰ ਮੈਂ ਲੈ ਕੇ ਦੇ ਆਉਂਗੀ ਤੁਹਾਨੂੰ। ਚੰਗਾ। ਆ ਗਏ ਤੁਸੀਂ? ਮੈਂ ਤਾਂ ਨਾ ਸੱਚ ਤੁਹਾਨੂੰ ਗੱਲ ਦੱਸਣੀ ਸੀ, ਮੰਮੀ ਆਈ ਸੀ ਪੈਸਿਆਂ ਨੂੰ ਅੱਗੇ ਖਲ ਦੀ ਬੋਰੀ ਲਿਆਉਣੀ ਹੈਗੀ, ਤੁਸੀਂ ਜਵਾਬ ਦੇ ਦਿਓ ਤਾਂ ਸਾਡੇ ਕੋਲ ਤਾਂ ਹੈ ਨਹੀਂਗੇ।
ਚੱਲ ਤੂੰ ਜਾ ਫਿਰ, ਬੇਬੇ ਨਾਲ ਸੁਣ ਲੈ।
ਲੈ, ਉਹ ਤਾਂ ਉਹ ਹੁੰਦੀ ਆ ਮੰਮੀ।
ਬੇ ਗੋਗੀ, ਖੜ ਭਾਈ।
ਹਾਂ ਮੈਂ
ਮੈਂ ਤਾਂ ਐਂ ਕਹਿੰਦੀ ਫੀਡ ਦੀ ਬੋਰੀ ਲਿਆਉਣੀ ਹੈਗੀ ਹੈਂ, ਪੈਸੇ ਦਿਓ ਭਾਈ, ਉਹਨਾਂ ਨੇ ਤਾਂ ਦੇਤੇ ਸੀਗੇ ਤੇ ਮੈਂ ਹੁਣ ਉਹ ਮੁੱਕੀ ਪਈ ਹੈ ਫੀਡ ਅਗਲੇ ਦੇ।
ਮੈਂ ਤਾਂ ਹੱਥ ਨਾਲ ਬਾਹਲਾ ਤੰਗ ਹੈਗਾ, ਹੁਣ ਤਾਂ ਮੇਰੇ ਲਵੇ ਹੈ ਨਹੀਂਗੇ। ਤੁਸੀਂ ਨਾ ਇੱਕ ਵਾਰੀ ਵੱਡੇ ਕੋਲੋਂ ਫੜ ਲਓ, ਫਿਰ ਜਦੋਂ ਹੋਏ ਮੈਂ ਉਹਨੂੰ ਦੇ ਦੂੰਗਾ ਆਪੀ।
2 ਮਹੀਨੇ ਹੋ ਗਏ ਭਾਈ, ਉਹੀ ਦਿੰਦੇ ਨੇ ਪੈਸੇ, ਫੀਡ ਲਿਆਉਂਦੇ ਨੇਗੇ। ਚੱਲ ਦੇਖ ਲੈਣੀ ਆ ਮੈਂ, ਫਿਰ ਉਹ ਵੀ ਕਹਿਣਗੇ ਵੀ ਸਾਡੇ ਕੋਲੇ ਹੈ ਨਹੀਂ, ਉਹਨਾਂ ਨੇ ਵੀ ਨਹੀਂ ਦੇਣੇ।
ਬੇ ਵਿਕਰਾ।
ਹਾਂ ਬੇ।
ਕੀ ਕਰਦਾ ਤੂੰ?
ਇਹ ਵੀ ਮਾਨਸਾ ਜਾਣਾ, ਮੋਟਰਸਾਈਕਲ ਦਾ ਕੰਮ ਕਰਾ ਕੇ ਲਿਆਉਣਾਗਾ।
ਜੇ ਭਾਈ ਮਾਨਸਾ ਜਾਣਾ ਤਾਂ ਫੀਡ ਦੀ ਬੋਰੀ ਚੱਕ ਲਈ ਉੱਥੋਂ।
ਲਿਆਊਂ, ਮੈਂ ਤਾਂ ਜਾਊਂ ਤਾਂ ਹੈਗਾ ਮਾਨਸਾ, ਮੈਂ ਫੀਡ ਦੀ ਬੋਰੀ ਚੱਕ ਲਿਆਉਂਗਾ, ਫਿਰ ਪੈਸੇ ਮੇਰੇ ਕੋਲ ਘੱਟ ਹੋਣਗੇ ਜਦੋਂ ਰਾਵਣ ਤੋਂ ਹੋਰ ਲੈ ਜਾਣਾ। ਰਾਵਣ ਨੂੰ ਕਹਾਂ ਮੈਂ?
ਉਹਨੂੰ ਬੋਲ ਮਾਰ ਕੇ ਕਹਦੇ ਹੈਗੇ ਨੇ ਉਹਦੇ ਕੋਲ ਪੈਸੇ, ਦੇ ਦੂਗੀ।
ਰਾਵਣੇ, ਰਾਵਣੇ!
ਹਾਂ, ਕੋਈ ਕੰਮ ਸੀਗਾ?
ਉਹ ਮੈਨੂੰ ਪੈਸੇ ਲਿਆ ਦੇ, ਨਹੀਂ ਤਾਂ ਮੈਂ ਮੋਟਰਸਾਈਕਲ ਦਾ ਕੰਮ ਕਰਾ ਕੇ ਲਿਆਉਂਗਾ, ਨਾਲੇ ਬੇਬੇ ਕਹਿੰਦੀ ਫੀਡ ਦੀ ਬੋਰੀ ਲਿਆਈ।
ਹਾਂ, ਲੈ ਜਾਨੀ ਹੈਗੀ, 500 ਰੁਪਏ ਲਿਆਉਣੀ ਆ ਹੋਰ ਮੈਂ।
500 ਦੀ ਬੋਰੀ ਥੋੜੀ ਆਊਗੀ ਫੀਡ ਦੀ।
ਮੈਂ ਤਾਂ ਗੋਗੀ ਕਿਉਂ ਫੜ ਲਿਆ, ਦੁੱਧ ਤਾਂ ਉਹ ਵੀ ਲੈ ਕੇ ਜਾਂਦੇ ਨੇਗੇ, ਉਹਨਾਂ ਦੇ ਫੜ ਕੇ ਲਿਆ ਪੈਸੇ ਨਾਲੇ।
ਉਹਨਾਂ ਦੇ ਹਿੱਸੇ ਦੇ ਤਾਂ ਕਹਿੰਦੇ ਦਿੱਤੇ ਨਹੀਂ ਜਾਂਦੇ, ਉਹਨਾਂ ਦਾ ਨਾ ਥੋੜਾ ਜਿਹਾ ਹੱਥ ਤੰਗ ਹੈ ਹੁਣ।
ਬੇਬੇ, ਹੱਥ ਤਾਂ ਸਾਡਾ ਵੀ ਤੰਗ ਹੈਗਾ, ਤੂੰ ਉਹਨਾਂ ਨੂੰ ਤਾਂ ਕਹਿੰਦੀ ਨਹੀਂ, ਗੋਗੀ ਨੂੰ ਤਾਂ ਕਹਿੰਦਾ ਘੱਟੋ ਘੱਟ ਵੀ ਉਹਦਾ ਹਿੱਸਾ ਤਾਂ ਦੇਵੇ ਖਲ ਦਾ।
ਲੈ ਬੇਬੇ ਨੇ ਤਾਂ ਕਹਿਤਾ ਵੀ ਤੁਸੀਂ ਦੇ ਦਿਓ ਹਿੱਸਾ, ਤੇ ਉਹਨਾਂ ਦਾ ਹੱਥ ਤੰਗ ਹੀ ਰਹੂਗਾ। ਲੈ 500 ਰੁਪਏ ਹੀ ਹੈਗਾ।
500 ਦੀ ਕਿਹੜੀ ਬੋਰੀ ਆਊਗੀ? ਮੈਂ ਮੋਟਰਸਾਈਕਲ ਦਾ ਕੰਮ ਕਰਨਾ, 1000 ਰੁਪਏ ਮੈਨੂੰ ਹੋਰ ਲਿਆ ਕੇ ਦੇ, ਅਗਲੀ ਵਾਰ ਉਹ ਖਲ ਆਪੀ ਲਿਆਉਣਗੇ।
ਇਹ ਤਾਂ ਉਹੀ ਸਾਰਾ ਦਿਨ ਰੌਲਾ ਪਾਈ ਜਾਂਦੇ ਆ। ਭਾਈ ਆ ਮੈਂ ਪੈਨਸ਼ਨ ਲੈ ਕੇ ਆਈ ਸੀ, ਲੈ ਮੈਂ ਦੇ ਦਿੰਦੀ ਹਾਂ 1000 ਰੁਪਈਆ। ਲੈ ਲਿਆਈ ਖਲ ਦੀ ਬੋਰੀ ਹੁਣ।
ਹੋਰ ਚੱਲ ਤੁਸੀਂ ਵਗ ਜਾਓ ਫਿਰ।
ਚੱਲ ਬੇਬੇ, ਮੈਂ ਤਾਂ ਜਾਣਾ ਫਿਰ ਮਾਨਸਾ, ਮੈਂ ਟਾਈਮ ਨਾਲ ਮੁੜਾਂ ਫਿਰ, ਉਹ ਦੁਪਹਿਰਾ ਬਾਹਲਾ ਹੋ ਜਾਊਗਾ, ਪਸ਼ੂ ਪਸ਼ੂ ਦਾ ਔਖਾ ਹੋ ਜੂ ਤੁਹਾਨੂੰ। ਜੇ ਕੁਝ ਹੋਰ ਲਿਆਉਣਾ ਫੋਨ ਕਰ ਦਿਓ।
ਬੇਬੇ, ਮੈਂ ਸੋਚਦੀ ਸੀਗੀ ਮੈਂ ਆਪਾਂ ਸਾਗ ਨਾ ਧਰ ਲਈਏ ਅੱਜ, ਤੂੰ ਜੇ ਤੋੜ ਲਿਆ ਮੈਂ ਆਪਾਂ ਰਲ ਮਿਲ ਕੇ ਧਰ ਲਾਂਗੇ, ਮੈਂ ਧਰ ਦੂੰਗੀ, ਤੂੰ ਤੋੜ ਲਿਆ।
ਨਾ ਭਾਈ, ਮੈਂ ਤਾਂ ਥੱਕੀ ਪਈ ਆਂਗੀ ਅੱਜ, ਮੈਂ ਇੱਥੋਂ ਨਹੀਂ ਸਾਗ ਸੂਗ ਲਿਆਂਦਾ ਜਾਂਦਾ, ਤੇ ਕੋਈ ਦਾਲ ਦੂਲ ਧਰ ਲੈ ਉੱਥੋਂ, ਸਬਜ਼ੀ ਦੇਖ ਲੈ।
ਲੈ ਜੇ ਸਾਗ ਲਿਆਉਂਦੀ ਵਧੀਆ ਸੀ ਨਾ, ਠੰਡ ਹੋ ਗਈ ਹੁਣ, ਸਾਗ ਵਧੀਆ ਲੱਗਦਾ। ਤੂੰ ਤਾਂ ਉਹੀ ਕਰਨ ਲੱਗ ਜਾਨੀ ਆ ਥੱਕੂ ਥੱਕੂ।
ਮੈਂ ਤਾਂ ਬਿੰਦਰਾਮ ਕਰਦੇ, ਮੈਂ ਇੱਥੋਂ ਨਹੀਂ ਅੱਜ ਲਿਆਂਦਾ ਜਾਂਦਾ।
ਚੰਗਾ ਪੈ ਜਾ, ਮੈਂ ਤਾਂ ਸਬਜ਼ੀ ਧਰ ਲੂੰ ਕੋਈ।
ਹੋਰ
ਲੈ ਉਹ ਪਈ ਆ ਬੇਬੇ ਤਾਂ। ਬੇਬੇ,
ਹਾਂ ਪੁੱਤ।
ਬੇਬੇ, ਅਸੀਂ ਨਾ ਜਾਂਦੇ ਬਾਹਰ, ਤੂੰ ਮਾੜਾ ਜਿਹਾ ਘਰ ਦਾ ਧਿਆਨ ਰੱਖੀ ਆਪਣੇ ਦਾ ਉਧਰ।
ਹੂੰ। ਹਾਂ, ਕੋਈ ਨਾ, ਮੈਂ ਵਗ ਜੂੰਗੀ ਉਧਰ, ਪਰ ਤੁਸੀਂ ਐਂ ਤਾਂ ਦੱਸ ਦਿਓ ਵੀ ਕਿੱਥੇ ਜਾਂਦੇ ਹੋ।
ਹਾਂ, ਉਹ ਦੱਸ ਦਾਂਗੇ ਤੈਨੂੰ, ਐਡੀ ਕੀ ਕਾਹਲੀ ਹੈਗੀ, ਜਦੋਂ ਅਸੀਂ ਆਵਾਂਗੇ ਤੈਨੂੰ ਮੁੜ ਕੇ ਦੱਸ ਦਾਂਗੇ।
ਲੈ ਮੈਂ ਤਾਂ ਉਹੀ ਪੁੱਛ ਲਿਆ ਐਂ ਕਿ ਭੱਜ ਭੱਜ ਪੈਣਾ ਹੁੰਦਾ ਹੈਗਾ।
ਪਹਿਲਾਂ ਬਾਗਤਾ ਜਾਣ ਦੇ, ਫੇਰ ਤੁਹਾਨੂੰ ਦੱਸ ਦਾਂਗੇ ਆ ਕੇ। ਪਹਿਲਾਂ ਜਾਣ ਗਏ ਤਾਂ ਹੈ ਨਹੀਂ, ਪਹਿਲੀ ਪੁੱਛਣ ਲੱਗੇ ਵੇਗੀ ਕਿੱਥੇ ਜਾਂਦੇ। ਮੈਂ ਤਾਂ ਉਹ ਤਾਂ ਦੱਸ ਦਾਂਗੇ ਤੈਨੂੰ ਅਸੀਂ ਜਦੋਂ ਵੀ ਜਾਵਾਂਗੇ ਕਿਤੇ। ਤੂੰ ਨਾ ਐਂ ਕਰੀ, ਸਾਡੇ ਅਸੀਂ ਤਾਂ ਜਾਂਦੇ ਆ, ਤੂੰ ਨਾ ਸਾਗ ਧਰ ਲਈ ਪਿੱਛੋਂ, ਕਈ ਦਿਨ ਹੋ ਗਏ ਸਬਜ਼ੀਆਂ ਜਿਹੀਆਂ ਖਾਈ ਜਾਂਦੇ ਆਂਗੇ ਉਵੇਂ।
ਚੱਲ ਭਾਈ ਮੈਂ ਤੋੜ ਲੈਣੀ ਆ ਹੌਲੀ ਹੌਲੀ, ਫਿਰ ਨਾਲ ਤਾਂ ਡੂੰਗ ਲੂੰਗੀ, ਨਾਲ ਮੈਂ ਧਰ ਦੂੰ ਹੌਲੀ ਹੌਲੀ ਫਿਰ।
ਹੂੰ, ਚਲ ਆ ਜਾ, ਅਸੀਂ ਵੀ ਜਾਂਦੇ ਆ ਫਿਰ।
ਸਾਗ ਤਾਂ ਚੱਲ ਬਹੁਤ ਹੈ, ਜੇ ਥੋੜੇ ਜਿਹੇ ਮੇਥੇ ਹੋਰ ਹੁੰਦੇ ਨਾ ਵਧੀਆ ਬਣ ਜਾਂਦਾ। ਚੱਲ ਚੀਰ ਕਿਸ ਦੇ ਹਾਂ ਧਰਦਾ ਨਹੀਂ ਆ, ਵਧੀਆ ਬਣ ਜੂਗਾ। ਹੋਰ ਚੱਲ ਹੌਲੀ ਹੌਲੀ ਧਰ ਦੂੰਗੀ। ਆਏ ਹਾਏ,
ਆ ਸਾਗ ਤੂੰ ਇੱਥੇ ਚੀਰਨ ਲੱਗ ਰਹੀ ਹੈ, ਉਧਰ ਉਹਨੂੰ ਦੂਜਿਆਂ ਨੂੰ ਵੱਡੇ ਨੂੰ ਤਾਂ ਜਵਾਬ ਦੇ ਆਈ। ਇਹਨਾਂ 'ਚ ਫਰਕ ਰੱਖਦੀ ਹੈ ਤੂੰ ਫਿਰ?
ਲੈ ਤਾਂ ਦੋਨੇ ਜਾਣੇ ਹੁਣ ਮਾਨਸਾ ਵਾਗੇ ਹੈ, ਉੱਥੇ ਕਵੇਲਾ ਹੋ ਜੂਗਾ ਉਹਨਾਂ ਨੂੰ ਆਉਂਦੇ ਨੂੰ, ਚੱਲ ਮੈਂ ਹੁਣ ਸਾਗ ਸੂਗ ਧਰ ਦੂੰਗੀ, ਆਟਾ ਉਟਾ ਗੁੰਨ ਦੂੰਗੀ, ਆ ਕੇ ਰੋਟੀ ਪਕਾ ਲੈਣਗੇ, ਨਹੀਂ ਫਿਰ ਕਵੇਲਾ ਹੋ ਜੂਗਾ, ਹਨੇਰਾ ਹੋ ਜੂਗਾ। ਦੱਸ।
ਐਂ ਫਰਕ ਪੈਂਦਾ ਫਿਰ ਘਰਾਂ 'ਚ। ਇੱਧਰ ਤਾਂ ਤੂੰ ਕਰੀ ਜਾਂਦੀ ਐ, ਉਹ ਕਹਿਣਗੇ ਪਤਾ ਨਹੀਂ ਜਾਣ ਕੇ ਸਾਨੂੰ ਜਵਾਬ ਦਿੱਤਾ।
ਲੈ ਬੇਬੇ ਨੂੰ ਕਿਹਾ ਮਾਂ, ਉਹ ਤਾਂ ਹਜੇ ਮਾਨਸਾ ਤੋਂ ਆਏ ਨਹੀਂ ਹੋਣੇ, ਵੀ ਚਾਹ ਦੀ ਘੁੱਟ ਪੀ ਲੂਗੀ। ਲੈ ਦੇਖਦੀ ਆ, ਇੱਧਰ ਤਾਂ ਨਹੀਂ ਪਤਾ ਕੰਮ ਕਰੀ ਜਾਂਦੀ ਹੋਵੇ, ਉੱਧਰ ਤਾਂ ਕਹਿੰਦੀ ਸੀ ਮੈਂ ਤਾਂ ਥੱਕੀ ਪਈ ਆਂਗੀ। ਲੈ ਇੱਥੇ ਬੈਠੀ ਤਾਂ ਸਾਗ ਚੀਰੀ ਜਾਂਦੀ ਆ ਤੇ ਮੈਨੂੰ ਕਹਿੰਦੀ ਆ ਕਿ ਮੈਂ ਤਾਂ ਥੱਕੀ ਪਈ ਆ, ਮੈਥੋਂ ਨੀ ਲਿਆਂਦਾ ਜਾਂਦਾ। ਮੈਂ ਤਾਂ ਮੁੜੀ ਜਾਂਦੀ ਆ, ਐਵੇਂ ਇੱਥੇ ਲੜਪਾਂਗੀਆਂ ਸੀ। ਲੈ ਦੱਸਦੀ ਹੈਗੀ ਆ ਬੈਠਾ ਗਾ। ਮੇਰੀ ਗੱਲ ਸੁਣਿਓ।
ਤੂੰ ਮੁੜ ਵੀ ਆਈ ਗੋਗੀ, ਗੋਗੀ ਕਿਆ ਕਹਣੀ ਹੋ? ਮੈਂ ਕਹਿੰਦੀ ਮੈਂ ਚਾਹ ਪੁੱਛ ਕੇ ਆਉਣੀ ਆ ਮਾਤਾ ਨੂੰ।
ਮੈਂ ਤਾਂ ਪੁੱਛਣੀ ਗਈ ਸੀ ਚਾਹ, ਮੈਂ ਤਾਂ ਜਦੋਂ ਦੇਖ ਲਈ ਸਾਗ ਚੀਰਦੀ ਬੇਬੇ, ਮੈਂ ਆਖਿਆ ਲੈ ਇਹ ਤਾਂ ਗੋਗੀ ਦਾ ਪੱਖ ਬਾਹਲਾ ਕਰਦੀ ਹੈਗੀ। ਇੱਧਰ ਤਾਂ ਕਹਿੰਦੀ ਹੈ ਕਿ ਮੈਥੋਂ ਬਣਦਾ ਨਹੀਂ ਕੁਛ ਤੇ ਉੱਧਰ ਸਾਗ ਚੀਰੀ ਜਾਂਦੀ ਹੈ।
ਉਹ ਤਾਂ ਫਿਰ ਇਹੀ ਗੱਲ ਹੈਗੀ ਆ, ਉਹ ਤਾਂ ਸਭ ਨੂੰ ਪਤਾ ਹੀ ਆਪਾਂ ਨੂੰ। ਠੀਕ ਹੈ, ਤੂੰ ਹੁਣ ਕੀ ਗੱਲ ਹੋ ਗਈ?
ਹੋਰ ਮੈਂ ਤਾਂ ਦੇਖ ਕੇ ਗੁੱਸੇ 'ਚ ਹੀ ਮੁੜਿਆ ਹੀ। ਮੈਂ ਕਿਹਾ ਦੇਖੀ, ਮੈਨੂੰ ਤਾਂ ਕਹਿੰਦੀ ਹੈ ਕਿ ਸਬਜ਼ੀ ਬਣਾ ਲਾ, ਆ ਕਿ ਮੈਥੋਂ ਨਹੀਂ ਸਾਗ ਲਿਆਂਦਾ ਜਾਂਦਾ, ਤੇ ਉੱਧਰ ਹੁਣ ਸਾਗ ਧਰੀ ਜਾਂਦੀ ਹੈਗੀ ਤੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਕਰ ਦੂਗੀ, ਮੇਰੇ ਨਾਲ ਇੰਨਾ ਫਰਕ ਰੱਖਦੀ ਹੈ।
ਉਹ ਤੂੰ ਐਵੇਂ ਨਾ ਬੇਬੇ ਨਾਲ ਲੜਿਆ ਕਰ ਯਾਰ। ਸਾਗ ਸਾਗ ਤੈਨੂੰ ਮੈਂ ਲਿਆ ਦਿੰਦਾ, ਐਡੀ ਗੱਲ ਹੈਗੀ, ਮੈਂ ਤੋੜ ਲਿਆਉਣਾ, ਤੂੰ ਬਣਾ ਲਈ।
ਚੱਲ ਫਿਰ ਐਂ ਕਰ ਲਓ, ਤੁਸੀਂ ਲਿਆ ਦਿਓ, ਹੋਰ ਕੀ ਹੈ ਫਿਰ।
ਮੈਂ ਲਿਆਉਣਾ ਸਾਗ।
ਹੋਰ ਮੈਂ ਤਾਂ ਲੜਾਈ ਦੀ ਮਾਰੀ ਤਾਂ ਮੈਂ ਮੁੜਿਆ ਹੀ, ਮੈਂ ਕਿਹਾ ਚੱਲ ਮਨਾ ਘਰੀ ਵਗ ਚੱਲ, ਇੱਥੇ ਲੜ ਪਾਂਗੇ ਐਵੇਂ।
ਆਹੋ, ਮੈਂ ਨਾਲ ਲੜਿਆ ਕਰੋ।
ਲੈ ਸਾਗ ਤਾਂ ਚੀਰਤਾ, ਇਹਨੂੰ ਤਾਂ ਧੋ ਕੇ ਧਰੂੰਗੀ। ਮੈਂ ਤਾਂ ਨਾ ਭੁੱਖ ਲੱਗ ਰਹੀ ਹੈ, ਰੋਟੀ ਦੇਖਾਂ ਜੇ ਕੋਈ ਹੈਗੀ ਹੈ, ਪਕਾ ਕੇ ਗਈ ਹੈ ਕਿ ਨਾ। ਲੈ ਰੋਟੀ ਤਾਂ ਕੋਈ ਹੈ ਹੀ ਨਹੀਂ ਗੀ, ਲੈ ਪਕਾ ਕੇ ਨਹੀਂ ਗਈ ਕੋਈ ਰੋਟੀ ਉਹ ਤਾਂ। ਚਲ ਐਂ ਕਰਦੀ ਹਾਂ, ਉੱਧਰ ਰਾਵਣ ਕੇ ਖਾ ਕੇ ਆਉਣੀ ਇੱਕ ਅੱਧੀ ਰੋਟੀ, ਭੁੱਖ ਵਾਲੀ ਲੱਗ ਰਹੀ ਹੈ।
ਕੁੜੇ ਰਾਮਨਾ ਹੈ, ਰੋਟੀ ਲਿਆ ਦੇ, ਮੈਨੂੰ ਤਾਂ ਭੁੱਖ ਲੱਗੀ ਪਈ ਐ ਇੱਕ ਅੱਧੀ। ਕੁੜੀ ਰੋਟੀ ਨੂੰ ਕਹੀ ਜਾਂਦੀ ਆ, ਤੈਨੂੰ ਸੁਣਦਾ ਨਹੀਂ ਹੈਗਾ? ਮੈਂ ਮੜੀ ਗਰਮ ਜੀ ਕਰਕੇ ਲਿਆ ਦੀ ਚੰਗਾ, ਇੱਕ ਮਿਰਚ ਧਰ ਲਈ ਭਾਵਾਂ।
ਲੈ ਰੋਟੀ ਨੂੰ ਕਹਿੰਦੀ ਆ ਕਿ ਰੋਟੀ ਲਿਆ ਦੇ, ਤੇ ਕੰਮ ਉਹਦੇ ਕਰਕੇ ਆਉਂਦੀ ਹੈਗੀ। ਉਹ ਕਿ ਮਿਰਚ ਲਿਆ ਦੀ, ਉਹ ਤੱਤੀ ਕਰਕੇ ਲਿਆ ਦੀ, ਨਖਰੇ ਕਰਦੀ ਹੈਗੀ। ਦੇ ਦੋ ਇਹਨੂੰ ਪਰੌਂਠੇ ਪਕਾ ਕੇ ਤਪਾਉਂਦੀ ਹੈਗੀ।
ਬਿੱਕਰ ਦੀ ਬੇਬੇ, ਤੂੰ ਇੰਨਾ ਖਰਚਾ ਨਾ ਵਧਾ।
ਹਾਏ ਹਾਏ, ਜਿੱਥੇ ਕਰਨਾ ਹੁੰਦਾ ਉੱਥੇ ਤਾਂ ਕਰਨਾ ਹੀ ਪੈਂਦਾ ਫਿਰ।
ਕੁੜਮੀ ਮਰਿਆ, ਉਮਰ ਭੋਗ ਕੇ ਮਰਿਆ, ਇੰਨਾ ਖਰਚਾ ਕਰਨ ਦਾ ਕੀ ਫਾਇਦਾ? ਲੋਕਾਂ ਕੰਨੀ ਵੀ ਦੇਖ।
ਲੈ ਭਲਾ ਮੇਰੀ ਧੀ ਦੀ ਕੀ ਇੱਜ਼ਤ ਰਹਿ ਜੂਗੀ? ਅਗਲਾ ਕਹੂਗਾ ਇਹਦੇ ਪੇਕਿਆਂ ਤੋਂ ਕੋਈ ਸਰਿਆ ਨਹੀਂ। ਹੁਣ ਸਿਉਨੇ ਦਾ ਵੀ ਕੋਈ ਚੀਜ਼ ਲੈ ਕੇ ਜਾਣੀ ਪਊਗੀ, ਬਾਕੀ ਹੋਰ ਵੀ ਸਮਾਨ ਲੈ ਕੇ ਲੱਦਾ ਲੁੱਦਾ ਲੈ ਕੇ ਜਾਣਾ ਪਊਗਾ।
ਸਿਉਨਾ ਤਾਂ ਦੇਖ ਅਸਮਾਨ ਨੂੰ ਚੜਿਆ ਪਿਆ, ਆਪਾਂ ਹੋਰ ਕੀ ਦੇ ਦਾਂਗੇ? ਕੱਪੜਾ ਲੀੜਾ ਹੁੰਦਾ ਹੈਗਾ, ਉਹ ਤੁਸੀਂ ਬੁੜੀਆਂ ਵਾਲਾ ਲੈ ਜਿਓ।
ਨਾ ਨਾ, ਸਿਉਨੇ ਦੀ ਚੀਜ਼ ਹੁੰਦੀ ਐ। ਮੇਰੀ ਗੱਲ ਸੁਣੋ, ਸਿਉਨਾ ਜਿੰਨਾ ਮਰਜ਼ੀ ਮਹਿੰਗਾ ਹੋਵੇ, ਹੈ ਦੋਨੇ ਭਾਈ ਅੱਧੋ ਅੱਧੀ ਕਰ ਦੇਣਗੇ, ਤੇ ਮੈਂ ਪਤਾ ਭਾਈ ਪਾ ਕੇ ਆਉਂਗੀ, ਚਾਹੇ ਕੜਾ ਪਾ ਕੇ ਆਵਾਂ, ਚਾਹੇ ਛਾਂਪ ਪਾ ਕੇ ਆਵਾਂ ਕੁੜੀ ਨੂੰ।
ਕੱਲ ਤਾਂ 3.5 ਤੋਲਿਆਂ ਦਾ ਸੈੱਟ ਪਾ ਕੇ ਆਇਆ ਕੁੜੀ ਨੂੰ, ਨਾਨਕ ਛੱਕ ਭਰ ਕੇ ਆਵਾਂਗੇ। ਹੋਰ ਕੁੜੀ ਨੂੰ ਕੀ ਦੇ ਦੀ ਆਪਾਂ? ਕੁੜੀ ਨਾਲ ਮੈਂ ਨਾ ਗੱਲ ਕਰਕੇ ਦੇਖਾਂ।
ਨਹੀਂ, ਤੁਸੀਂ ਨਾ ਗੱਲ ਕਰਿਓ, ਕੀਤੇ ਕਿਰਾਏ 'ਚ ਪਾਣੀ ਪੈ ਜਾਊਗਾ। ਨਾਲ ਤਾਂ ਆਪਾਂ ਇੰਨਾ ਕੁਛ ਕਰਕੇ ਆਵਾਂਗੇ, ਨਾਲ ਉਹ ਗੱਲ ਜੀ ਨਹੀਂ ਬਣਨੀ ਫਿਰ।
ਤੂੰ ਸਾਰਾ ਦਿਨ ਕੁੜੀ ਕੁੜੀ ਕਰੀ ਜਾਂਦੀ ਆ, ਤੂੰ ਇਹਨਾਂ ਬਾਰੇ ਵੀ ਸੋਚ ਲੈ ਜਿਨ੍ਹਾਂ ਤੋਂ ਆਪਾਂ ਰੋਟੀ ਖਾਣੀ ਹੈ ਸਾਰੀ ਉਮਰ।
ਤੁਸੀਂ ਫਿਕਰ ਨਾ ਕਰੋ, ਆਪਣੇ ਦੇਖ ਛੋਟੇ ਨੂੰਹ ਪੁੱਤ ਸਰਕਾਰੀ ਨੌਕਰੀ ਤੇ ਲੱਗੇ ਨੇ, ਬਥੇਰੀ ਤਨਖਾਹ ਹੈ ਉਹਨਾਂ ਦੀ, ਹੈ 2 ਲੱਖ ਰੁਪਈਆ ਮਹੀਨਾ ਡਿੱਗਦਾ ਹੈ, ਤੇ ਆਪ ਹੀ ਕਰ ਦੇਣਗੇ ਸਾਰਾ ਕੁਝ ਦੋਨੇ ਜਾਣੇ ਇਹ।
ਉਹ ਤਾਂ ਲੈਂਦੇ ਨੇ ਸਰਕਾਰੀ ਪੈਸਾ, ਜਿਹੜਾ ਵੱਡਾ ਹੈ ਮਾਤੜ ਉਹ ਮਾਰਿਆ ਜਾਊਗਾ।
ਮੈਂ ਤਾਂ ਦੇਖ ਸਾਰਾ ਕੁਝ ਲੈ ਕੇ ਜਾਊਂਗੀ, ਆਪੇ ਕਰੂਗਾ ਜਿਵੇਂ ਮਰਜ਼ੀ ਕਰੇ। ਉਹੀ ਸਾਰਾ ਦਿਨ ਮਰੂ ਮਰੂ ਕਰੀ ਜਾਣਗੇ।
ਚਲੋ ਫਿਰ ਤੁਹਾਡੀ ਮਰਜ਼ੀ। ਫਿਰ ਮੈਥੋਂ ਕੀ ਪੁੱਛਦੇ ਆ? ਸਾਰਾ ਦਿਨ ਜਦੋਂ ਕਰਨੇ ਆਪ ਹੀ ਕਰ ਦਿਓ।
ਉਹ ਬਾਪੂ ਕੀ ਰੌਲਾ ਪਾ ਰੱਖਿਆ?
ਉਹ ਰੌਲਾ ਕਾਹਦਾ ਹੈ? ਮੈਂ ਤਾਂ ਕਹਿ ਤੀ ਕੁੜੀ ਦੇ ਜਾਣਾ, ਕਹਿੰਦੇ ਮੈਂ ਘੱਟ ਖਰਚਾ ਕਰ ਲਓ ਤੁਸੀਂ। ਇਹ ਗੱਲ ਨਹੀਂ ਸੁਣਦੇ ਮੇਰੀ, ਆਹੀ ਰੌਲਾ ਪਾਈ ਜਾਂਦੇ ਅਸੀਂ ਤਾਂ ਉਹਦੇ।
ਬੇਵਿਕਰਾ, ਨਾ ਤਾਂ ਤੂੰ ਰਾਮ ਨੂੰ ਸੱਦ ਲਿਆ, ਨਾ ਹੀ ਤੁਸੀਂ ਉਹਨੂੰ ਛੋਟੇ ਨੂੰ ਲਿਆਓ ਸੱਦ ਕੇ, ਫਿਰ ਬੈਠ ਕੇ ਸਾਰੇ ਗੱਲ ਕਰ ਲਾਂਗੇ ਆਪਾਂ।
ਮੈਂ ਛੋਟੇ ਨੂੰ ਤਾਂ ਸੱਦ ਲਿਆਉਣਾ, ਤੁਸੀਂ ਪਹਿਲਾਂ ਬੈਠ ਕੇ ਆਪਦੀ ਸਲਾਹ ਤਾਂ ਕਰ ਲਓ ਵੀ ਕੀ ਕਰਨਾ ਕੀ ਨਹੀਂ।
ਸਾਰੇ ਬੈਠ ਕੇ ਕਰ ਲਾਂਗੇ ਫਿਰ ਗੱਲ, ਤੁਸੀਂ ਸੱਦ ਕੇ ਲਿਆਓ ਕੇਰਾ।
ਰਾਵਣੇ
ਆ ਗਈ। ਕੀ ਗੱਲ ਹੋ ਗਈ?
ਬਹਿ ਇੱਥੇ।
ਆਹ ਲੈ ਭਾਈ, ਛੋਟਾ ਵੀ ਆ ਗਿਆ, ਹੁਣ ਸਲਾਹ ਕਰ ਲਓ ਆਪਦੀ ਬੈਠ ਕੇ ਸਾਰੇ ਜਾਣੇ।
ਦੇਖੋ ਭਾਈ, ਆਪਣੀ ਕੁੜੀ ਦਾ ਸਹੁਰਾ ਮਰ ਗਿਆ ਹੈ, ਉੱਥੇ ਜਿਹੜਾ ਦੇਣ ਲੈਣਾ ਹੈ, ਉਹ ਆਪਾਂ ਦੇ ਕੇ ਆਉਣਾ ਹੈ।
ਲੈਣ ਦੇਣ ਕਾਹਦਾ ਲੈਣ ਦੇਣ ਮਾਤਾ?
ਮੈਂ ਤਾਂ ਲੈਣ ਦੇਣ ਕਾਹਦਾ, ਵਿਆਹ ਵੇਲੇ ਸਾਰਾ ਕੁਝ ਕਰਤਾ ਏ, ਜਿਹੜਾ ਸੋਨਾ ਬਣਦਾ ਸੀ ਪਤਾ ਆਪਾਂ ਨੇ।
ਨਾ ਭਾਈ ਮੁੰਡਿਓ, ਹੁਣ ਵੀ ਹੱਕ ਬਣਦਾ ਹੈਗਾ, ਲੋਕ ਤਾਂ ਕੜੇ ਪਾਉਂਦੇ ਨੇ, ਛਾਂਪ ਤਾਂ ਜ਼ਰੂਰ ਪਾ ਕੇ ਆਵਾਂਗੇ।
ਫਿਰ ਤਾਂ ਮੈਂ ਤਾਂ ਹੱਥ ਤੋਂ ਉਹੀ ਲੋਟ ਆਉਣਗੇ, ਮੈਂ ਤਾਂ ਪਹਿਲਾਂ ਵੀ ਪੈਸੇ ਫੜ ਕੇ ਅੱਧ ਫੇਰ ਦਿੰਨਾਗਾ।
ਦੇਖ ਭਾਈ, ਹੁਣ ਸਾਰੇ ਬੈਠੇ ਹੋ ਤੁਸੀਂ, ਵੀ ਕੱਪੜੇ ਲੀੜੇ ਦਾ ਤਾਂ ਸਾਰਾ ਮੈਂ ਆਪਦੀ ਪੈਨਸ਼ਨ ਚੋਂ ਕਰ ਦੂੰਗੀ, ਅੱਧੇ ਤੋਲੇ ਦੀ ਜਿਹੜੀ ਛਾਂਪ ਪਾ ਕੇ ਆਉਣੀ ਹੈ, ਉਹ ਤੁਸੀਂ ਦੋਨੇ ਜਾਣੇ ਕਰੋ।
ਨਾ ਐ ਕਿਵੇਂ ਜੀ? ਮੇਰੀ ਗੱਲ ਸੁਣੋ ਤੁਸੀਂ, ਅੱਧੇ ਤੋਲੇ ਦਾ ਆਪਾਂ ਕਿਵੇਂ ਅੱਧ ਦੇ ਦਾਂਗੇ? ਆਪਣੇ ਤਾਂ ਘਰ ਦਾ ਗੁਜ਼ਾਰਾ ਮਸਾ ਹੁੰਦਾਗਾ।
ਫਿਰ ਹੁਣ ਕਰਨਾ ਪਊ, ਮੈਂ ਕੀ ਕਰਾਂ? ਬੇਬੇ ਦੀ ਟੌਰ ਹੀ ਬਣਾਉਣੀ ਆ ਉੱਥੇ ਕੁੜਮਾਂ ਚ ਉਹਨਾਂ ਦੇ।
ਚੱਲ ਤੁਸੀਂ ਐਂ ਕਰੋ ਯਾਰ, ਸਲਾਹ ਕਰ ਲਓ ਜਿਵੇਂ ਕਰਨੀ ਹੈ, ਮੈਨੂੰ ਤਾਂ ਦੱਸ ਦਿਓ ਜਿਵੇਂ ਕਰਨਾ ਹੋਇਆ। ਮੈਂ ਤਾਂ ਕੰਮ ਕਰਨਾ ਜਾ ਕੇ ਮਾੜਾ ਜਿਹਾ।
ਲੈ ਬੇਬੇ, ਕਰ ਗਿਆ ਗੋਗੀ ਤਾਂ ਰਾਏ, ਕਹਿੰਦਾ ਮੈਨੂੰ ਰਾਏ ਕਰਕੇ ਦੱਸ ਦਿਓ, ਤੇ ਸਾਡੇ ਤੇ ਤਾਂ ਪਾਤਾ ਨਾ ਬੋਝ, ਉਹਦੇ ਕੋਲ ਤਾਂ ਹੈਗੇ ਨੇ, ਤਾਂ ਲਾ ਦੂਗਾ।
ਚਲ ਮੈਨੂੰ ਤਾਂ ਕਰਨਾ ਪਊ ਪ੍ਰਬੰਧ ਕੋਈ, ਮੈਨੂੰ ਤਾਂ ਚੱਬਣਾ ਪਊ ਨਾ ਕੋਈ ਅੱਕ।
ਮੈਂ ਵੀ ਕਰਦੀ ਆ ਕੰਮ, ਸਾਰੇ ਕੰਮ ਪਏ ਨੇ, ਰਾਇ ਕਰਨ ਬਹਿ ਜਾਂਦੇ।
ਗੋਗੀ ਘਰੀ ਆ ਕਿੱਥੇ? ਹਾਂ ਲੱਗਦਾ ਘਰੀ ਬੈਠਾ ਆ, ਜਾਨਾ ਸ਼ਾਇਦ ਤੂੰ ਦੇਖਣੇ ਫਿਰ।
ਅੱਜ ਬਿੱਕਰ ਕਿਵੇਂ ਸਵੇਰੇ ਸਵੇਰੇ ਆ ਗਿਆ?
ਉਹ ਗੋਗੀ ਕਿਵੇਂ ਐ?
ਠੀਕ ਹੈ ਬਿੱਕਰ, ਵਧੀਆ, ਤੂੰ ਦੱਸ।
ਤਿਆਰ ਹੋ ਜਾਂਦਾ, ਪਰ ਮਾਨਸਾ ਚੱਲ ਕੇ ਆਉਣਾ ਹੈ।
ਕਿ ਕੰਮ ਹੈ ਕੋਈ ਮਾਨਸਾ?
ਤੈਨੂੰ ਦੱਸਿਆ ਨੀ ਬੇਬੇ ਨੇ?
ਨਾ।
ਉਹ ਹੋਈ ਛਾਪ ਜੀ ਕਰਾਉਣੀ ਜਿਹੜੀ, ਉਹਦੇ ਬਾਰੇ ਜਾਣਾ ਸ਼ਹਿਰ।
ਹਾਂ, ਅੱਛਾ, ਜਾ ਆਵਾਂਗੇ ਫਿਰ, ਕੋਈ ਗੱਲ ਨਹੀਂ।
ਚੱਲ ਫਿਰ ਮੈਂ ਜਾਣਾ ਹੈਗਾ, ਤਿਆਰ ਹੋ ਜਾ।
ਚੱਲ ਠੀਕ ਹੈ, ਕੋਈ ਨਹੀਂ ਜਾਇਆ, ਕੋਈ ਨਹੀਂ ਜਾ ਆਵਾਂਗੇ।
ਕੌਣ ਸੀ, ਕੌਣ ਆਇਆ ਸੀ? ਤੁਸੀਂ ਕਿਹਦੇ ਨਾਲ ਬੋਲੀ ਜਾਂਦੇ ਸੀ?
ਉਹ ਤਾਂ ਬਿੱਕਰ ਸੀਗਾ, ਕਹਿੰਦਾ ਮਾਨਸਾ ਜਾਣਾ ਹੈ।
ਅੱਛਾ ਅੱਛਾ, ਉਹ ਸ਼ਾਂਪ ਬਾਰੇ ਕਹਿੰਦੇ ਹੋਣਗੇ।
ਹੂੰ
ਤੁਸੀਂ ਨਾ ਮੇਰੀ ਗੱਲ ਸੁਣੋ, ਸਾਰੇ ਪੈਸੇ ਨਾ ਦੇਣ ਬੈਠ ਜਿਓ, ਆਪਣੇ ਹਿੱਸੇ ਦੇ ਅੱਧੇ ਪੈਸੇ ਆਉਂਦੇ ਆ, ਅੱਧੇ ਹੀ ਦਿਓ।
ਹਾਂ, ਉਹ ਤਾਂ ਮੈਂ ਸਮਝ ਗਿਆ ਯਾਰ, ਸਭ ਸਮਝ ਗਿਆ ਮੈਂ। ਉਹ ਲੈ, ਉਹ ਬੇਬੇ ਵੀ ਤੁਰੀ ਆਉਂਦੀ ਆ, ਦੇਖ ਲੈ।
ਵੇ ਗੋਗੀ,
ਹਾਂ ਬੇਬੇ,
ਚਲ ਤੁਸੀਂ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਬਣਾ ਲੈ ਜਾ ਕੋਈ।
ਮੈਂ ਤਾਂ ਇਹ ਕਹੀ ਸੀ ਪੁੱਤ, ਮੈਂ ਕਿਹਾ ਨਾ 50,000 ਤਾਂ ਉਹ ਕਹਿੰਦਾ ਬਿੱਕਰ ਕਹਿੰਦਾ ਮੈਂ ਪਾ ਦੂੰਗਾ, 50,000 ਤੂੰ ਪਾ ਦੇ, ਵੀ ਆਪਾਂ ਛਾਂਪ ਕਰਾ ਲਾਂਗੇ।
ਹੈਂ, ਅੱਛਾ, ਹਾਂ ਬੇਬੇ, ਮੇਰੇ ਕੋਲੇ ਤਾਂ ਨਾ ਹੁਣ ਮੈਂ ਤੈਨੂੰ ਦੱਸਾਂ 30,000 ਰੁਪਈਆ ਸਾਰਾ, ਉਹ ਵੀ ਮੈਂ ਇਕੱਠਾ ਕੋਠਾ ਕਰਕੇ ਉਹ ਕੀਤਾ।
ਮੈਂ ਤੈਨੂੰ ਐਂ ਕਹਿਨੀ ਆ ਵੀ ਨਾ ਉਧਰ ਰਾਮਨ ਨੂੰ ਨਾ ਪਤਾ ਲੱਗ ਜੇ, ਨਾਲੇ ਬਿੱਕਰ ਨੂੰ ਹੈ, ਵੀ ਜਿਹੜੇ ਘਟਣਗੇ ਪੈਸੇ ਮੈਂ ਪਾ ਦੂੰਗੀ, ਫਿਰ ਮੈਨੂੰ ਵੀ ਮੈਂ ਵੀ ਰੋਟੀ ਕਨੀ ਨਾ ਜਾਵਾਂ ਕਿਤੇ।
ਅੱਛਾ, ਹਾਂ ਹੂੰ।
ਲਓ ਚਾਹ ਪੀ ਲਓ।
ਲੈ ਤੇ ਠੰਡ ਜੀ ਲੱਗੀ ਜਾਂਦੀ ਤੀ, ਚਾਹ ਪੀ ਲੈਨੇ ਪੁੱਤ।
ਲੈ ਸਾਗ ਜਿਹਾ ਖਾ ਕੇ ਨਾ ਤੇਜ਼ਾਬ ਜਿਹਾ ਬਣਿਆ ਪਿਆਗਾ, ਤੇ ਚਾਹ ਬਣਾਵਾਂ ਮੈਂ? ਚਾਹ ਬਣਾਉਂਦੀ ਆ ਮੈਂ ਤਾਂ।
ਹਾਂ ਬਣਾ ਲੈ ਘੁੱਟ ਕਰ।
ਲੈ ਉਹ ਬੇਬੇ ਤੁਰੀ ਆਉਂਦੀ ਹੈਗੀ, ਮੈਂ ਤਾਂ ਚਾਹ ਬਣਾਉਣ ਜਾਂਦੀ ਸੀ, ਪਤਾ ਨਹੀਂ ਕੀ ਪੈਸੇ ਜਿਹੇ ਲਈ ਆਉਂਦੀ ਹੱਥ 'ਚ।
ਵੇ ਵਿਕਰਾ, ਲੈ ਭਾਈ ਉਹਨਾਂ ਨੇ ਗੋਗੀ ਕਹਿਣ ਤਾਂ ਦੇਤਾ 30,000 ਰੁਪਈਆ, ਹੁਣ ਤੂੰ ਵੀ ਲਿਆ ਦੇ, ਛਾਂਪ ਕਰਨੀ ਦੇ ਕੇ ਆਈਏ।
ਹਾਂ ਬੇ
ਨਾ ਪੈਸੇ ਕਾਹਦੇ ਬੇਬੇ?
ਲੈ ਬੇ ਪੈਸੇ। ਨਾਲੇ ਗੋਗੀ ਕਹਿੰਦੇ ਆਪਾਂ ਚੱਲਾਂਗੇ ਸ਼ਹਿਰ।
ਵੀ ਕਿਹਾ ਤਾਂ ਹੈਗਾ ਤੇ ਵਿਕਰਾ ਵੀ ਚੱਲ ਤੁਸੀਂ ਦੋਨੇ ਜਾਣੇ ਵਗ ਜਾਓਗੇ। ਉਹ ਗਗਨ ਕਹਿੰਦੀ ਅਸੀਂ ਰੋਜ਼ ਹੀ ਸ਼ਹਿਰ ਵਿੱਚ ਦੀ ਲੰਘਦੇ ਆ, ਕਹਿੰਦੀ ਅਸੀਂ ਆਪੇ ਲਿਆਵਾਂਗੇ ਛਾਂਪ।
ਲੈ ਮਾਤਾ, ਅਸੀਂ ਤਾਂ ਪੈਸੇ ਦੇ ਦਿੱਤੇ, ਜੋ ਮਰਜ਼ੀ ਕਰਨ, ਕੁਛ ਕਰਾਉਣ ਨਾ ਕਰਾਉਣ, ਸਾਨੂੰ ਡਿੱਕਾ ਨਹੀਂ, ਅਸੀਂ ਪੈਸੇ ਦਿੱਤੇ।
ਚੱਲ ਮੈਂ ਉਧਰ ਫੜਾ ਆਉਣੀ ਆ ਪੈਸੇ।
ਦੇ ਤੇ ਪੈਸੇ।
ਤੂੰ ਕਿਵੇਂ ਮੂੰਹ ਜਿਹਾ ਬਣਾ ਲਿਆ?
ਲੈ ਮੂੰਹ ਨਾ ਬਣਾਵਾਂ, ਤੇ ਕਮੇਟੀ ਦੇ ਹਜੇ ਕਿਸ ਤਰ੍ਹਾਂ ਦੀ ਹੈਗੀ, ਤੇ ਤੂੰ ਤਾਂ ਜਰਕਰਾਂ ਨੇ ਫੜਾਤੇ ਚੱਕ ਕੇ ਪੈਸੇ।
ਕੋਈ ਨਹੀਂ, ਘਬਰਾ ਨਾ, ਉਹਦਾ ਵੀ ਹੋ ਜੂ ਹੱਲ, ਕਰ ਲਾਂਗੇ, ਐਡੀ ਗੱਲ ਨਹੀਂ ਹੈਗੀ।
ਪਤਾ ਹੈ ਮੈਨੂੰ, ਬੇਬੇ ਨੇ ਤਾਂ ਹਮੇਸ਼ਾ ਉਹਨਾਂ ਦੀ ਸਾਈਡ ਹੀ ਲੈਤੀ ਹੈਗੀ, ਉਹਨਾਂ ਦੀ ਪੱਖ ਕਰਦੀ ਆ ਉਹ, ਜਰਕਰਾਂ ਨੇ ਲੈ ਗਈ ਪੈਸੇ ਫੜ ਕੇ।
ਉਹ ਤੂੰ ਨਾ ਕਰਿਆ ਕਰ ਇਹੋ ਜਿਹੀਆਂ ਗੱਲਾਂ, ਚੁੱਪ ਕਰਕੇ ਰਿਹਾ ਕਰ।
ਲੈ ਬਥੇਰਾ ਚੁੱਪ ਰਹਿ ਕੇ ਦੇਖ ਲੈ, ਜਿੰਨਾ ਚੁੱਪ ਰਹੀਦਾ ਉਨੀ ਅਗਲਾ ਸਿਰ ਚੜਦਾਗਾ।
ਫਿਰ ਮੈਂ ਉਹਨਾਂ ਸਿਰ ਪਾੜ ਦਿਆਂ?
ਸਿਰ ਕਿਉਂ ਪਾੜਨੇ ਨੇ? ਤੇ ਮੈਨੂੰ ਪਤਾ ਉਹਨਾਂ ਨੇ ਚਲਾਕੀ ਕਰੀ ਹੈ। ਦੋਨੇ ਜੀ ਹੁਣ ਸ਼ਹਿਰ ਜਾਂਦੇ ਨੇਗੇ, ਉਹਨਾਂ ਨੂੰ ਆਇਆ ਵੀ 2000 ਦੀ ਕੁੰਡੀ ਲਾ ਜਾਂਗੇ ਵਿੱਚੋਂ, ਸਾਂਪ ਕਿਹੜਾ ਐ ਪਤਾ ਲੱਗਦਾ ਵੀ ਕਿੰਨੇ ਦੀ ਆਈ ਹੈਗੀ।
ਓਏ 1000 2000 ਨਾਲ ਕੋਈ ਘੱਟ ਨਹੀਂ ਪੈਂਦਾ ਹੈਗਾ। ਕੋਈ ਨਹੀਂ, ਮੈਂ ਹੋ ਬਥੇਰਾ ਕਰ ਲੂੰਗਾ, ਠੀਕ ਹੈ? ਮੈਥੋਂ ਨਹੀਂ ਉਹਨਾਂ ਨਾਲ ਲੜਿਆ ਨਾ, ਹੱਥ ਬੰਨੇ ਤੇਰੇ।
ਨਾ ਮੇਰੀ ਗੱਲ ਸੁਣੋ, ਤੁਸੀਂ ਤਾਂ ਨਾ ਬਾਹਲੇ ਛੇਤੀ ਖਿੱਚ ਜਾਂਦੇ ਹੋਗੇ, ਤੇ ਨਾਲੇ ਤਾਂ ਉਹ ਆਪਾਂ ਤਾਂ ਇੱਕ ਹੀ ਹਿੱਸਾ ਪਾਉਂਦੇ ਆ, ਉਹ ਦੋ ਹਿੱਸੇ ਪਾਉਂਦੇ ਆ, ਬੇਬੇ ਬਾਪੂ ਦਾ ਹਿੱਸਾ ਹੀ ਪਾਉਂਦੇ ਆ, ਉੱਤੋਂ ਨੌਕਰੀ ਕਰਦੇ ਨੇਗੇ, ਤੇ ਹਰੇਕ ਕੰਮ 'ਚ ਆਪਾਂ ਤੋਂ ਅੱਧਾ ਹਿੱਸਾ ਲੈ ਜਾਂਦੇ ਨੇਗੇ, ਤੇ ਇਹ ਕਿਵੇਂ ਲੋਟ ਆਊਗਾ ਭਲਾ?
ਉਹ ਮੈਨੂੰ ਨਹੀਂ ਸਮਝ ਆਉਂਦੀ ਤੇਰੀ ਯਾਰ, ਖਾਰਾ ਕੀ ਕਰੀ ਜਾਂਦੇ ਕੀ ਨਾ, ਹਿੱਸੇ ਲਾ ਲੇ, ਹਿੱਸੇ ਲਾ ਲੇ।
ਭੜਕਣ ਲੱਗ ਜਾਣਾ ਤੂੰ ਤਾਂ। ਮੈਂ ਤਾਂ ਐਂ ਕਹਿਨੀ ਐ, ਸਮਝ ਕੇ ਨਹੀਂ ਆਉਂਦਾ ਤੈਨੂੰ ਵੀ ਆਪਾਂ ਬੇਬੇ ਬਾਪੂ ਨੂੰ ਤਾਂ ਆਪਾਂ ਸੰਭਾਲ ਦਿਆਂਗੇ, ਹਿੱਸਾ ਉਹਨੇ ਛੋਟੇ ਨੂੰ ਦੇ ਰੱਖਿਆਗਾ ਆਪਦਾ, ਤੇ ਸਾਂਭੀ ਆਪਾਂ ਜਾਂਦੇ ਆਂਗੇ, ਤੇ ਜਦੋਂ ਕੋਈ ਹੈ ਕਰਦਾ ਦੁੱਖ ਤਾਂ ਆਉਂਦਾ ਹੀ ਐ।
ਮੈਨੂੰ ਰਾਮਣੇ ਸਾਰਾ ਕੁਝ ਦੀਂਦਾ ਹੈ, ਮੈਂ ਬੋਲਾ ਨਹੀਂ ਹੈਗਾ। ਮੈਂ ਕਹਿੰਦਾ ਚੱਲ ਘਰ ਚੱਲੀ ਚੱਲੀ ਜਾਣ ਦੇ। ਮਾਂ ਪਿਓ ਨੂੰ ਜੇ ਕੁਝ ਕਹਿੰਦੇ ਆ, ਅਗਲਾ ਕਹਿੰਦਾ ਰੋਟੀ ਦੇਣ ਦੇ ਮਾਰੇ ਇਹਨਾਂ ਦੀ ਰੋਟੀਆਂ ਗਿਣਦੇ ਨੇਗੇ। ਮੈਂ ਪਾਗਲ ਨਹੀਂ ਹੈਗਾ, ਠੀਕ ਹੈ?
ਤੇ ਨਾ ਜਦੋਂ ਬਜਾਈ ਕਰਨੀ ਹੁੰਦੀ ਹੈਗੀ, ਉਦੋਂ ਤਾਂ ਬੇਬੇ ਜਰਕਰਨ ਨੇ ਕਹਿ ਦਿੰਦੀ ਹੈਗੀ, ਇਹਨਾਂ ਦੀ ਤਾਂ ਡਿਊਟੀ ਦਾ ਕੰਮ ਆ ਭਾਈ ਤੂੰ ਕਰ ਦੇ, ਤੇ ਘੁੱਟ ਤੇਲ ਦੀ ਵੀ ਨਹੀਂ ਪਵਾਉਂਦੇ ਹੈਗੇ, ਤੇ ਅਸੀਂ ਤਾਂ ਚੁੱਲ੍ਹੇ ਦਾ ਖਰਚਾ ਮਸਾਂ ਚੱਲਦਾਗਾ।
ਉਹ ਫਿਰ ਮੈਂ ਕੀ ਕਰਾਂ? ਮੈਂ ਕਿਸੇ ਨੂੰ ਜਵਾਬ ਨਹੀਂ ਦੇ ਸਕਦਾ।
ਨਾ ਤੁਸੀਂ ਤਾਂ ਕੁਛ ਕਹਿ ਨਹੀਂ ਸਕਦੇ ਹੈਗੇ, ਫਿਰ ਇਹ ਚ ਕਸੂਰ ਕਿਹਦਾ? ਸਾਰਾ ਤੁਹਾਡੀ ਮਾਂ ਦਾ ਹੀ ਹੈਗਾ, ਜਿਹੜਾ ਉਧਰ ਪੱਖ ਵਾਲਾ ਲੈਂਦੀ ਆ ਉਹ।
ਨਾ ਇਹ ਚ ਮੇਰਾ ਕੀ ਕਸੂਰ ਹੈ? ਠੀਕ ਹੈ, ਜੇ ਨਿੱਕੇ ਦਾ ਕਰਦੀ ਆ ਵੱਧ ਤਾਂ ਕਰਦੀ ਆ, ਮੈਂ ਕੀ ਕਰਾਂ ਦਾ?
ਨਾ ਇੰਨਾ ਕੁ ਤਾਂ ਬੇਬੇ ਨੂੰ ਚਾਹੀਦਾ ਹੀ ਹੈ ਵੀ ਜਦੋਂ ਆਪਾਂ ਸਾਂਭ ਸੰਭਾਲ ਕਰਦੇ ਆ, ਆਪਾਂ ਕੱਪੜਾ ਲੀੜਾ ਚੰਗਾ ਧੋ ਕੇ ਦਿੰਦੇ ਆ, ਫੇਰ ਵੀ ਨਾ ਬੰਦਾ ਕਦਰ ਕਰੇ, ਫਿਰ ਦੁੱਖ ਤਾਂ ਆਉਂਦਾ ਹੀ ਹੈ।
ਉਹ ਤਾਂ ਠੀਕ ਹੈ, ਫਿਰ ਮਾਂ ਪਿਓ ਦੇਖੇ ਨਾ ਹੁਣ ਇਹ ਚ ਮੈਂ ਆਪਾਂ ਤਾਂ ਕੁਝ ਕਹਿ ਨਹੀਂ ਸਕਦੇ ਮਾਂ ਪਿਓ ਨੂੰ।
ਨਾ ਫਿਰ ਇਹ ਤਾਂ ਗਲਤ ਗੱਲ ਹੀ ਹੈ। ਫਿਰ ਬੰਦਾ ਜਿੱਥੇ ਰੋਟੀ ਪਾਣੀ ਖਾਂਦਾ ਉੱਥੇ ਤਾਂ ਘੱਟੋ ਘੱਟ ਉਹ ਕਰੇ, ਤੇ ਜਿਹੜਾ ਤਾਂ ਇਹਨਾਂ ਦੀ ਕਦਰ ਕਰਦਾ ਉਹਨਾਂ ਨੂੰ ਤਾਂ ਇਹ ਝਾੜ ਝਾੜ ਧਰਦੇ ਨੇਗੇ, ਤੇ ਜਿਹੜਾ ਇਹਨਾਂ ਨੂੰ ਸਿਆਣਦਾ ਵੀ ਨਹੀਂ, ਬੁਲਾਉਂਦੇ ਵੀ ਨਹੀਂ, ਉਹਨਾਂ ਦੇ ਇਹ ਮਗਰ ਲੱਗੇ ਫਿਰਦੇ ਨੇਗੇ। ਇਹ ਗੱਲ ਹੈ ਕੋਈ?
ਚੱਲ ਚੱਲ ਮੈਂ ਤਾਂ ਤੇਰੀ ਕਦਰ ਕਰਦਾ, ਮੈਨੂੰ ਤਾਂ ਚਾਹ ਬਣਾ ਕੇ ਲਿਆ ਦੇ।
ਬਣਾ ਦਨੀ ਚਾਹ, ਤੈਨੂੰ ਤਾਂ ਚਾਹ ਦਾ ਹੀ ਹੋ ਲੱਗਿਆ ਰਹਿੰਦਾ, ਕੰਮ ਦੀ ਗੱਲ ਤਾਂ ਕੋਈ ਕਰਨੀ।
ਕੀ ਕਰੀ ਜਾਨੀ ਆ ਬੈਠੀ ਇੱਥੇ?
ਕੀ ਕਰਨਾ ਤੀਗਾ, ਰਾਖੀ ਬੈਠੀ ਆ ਘਰ ਦੀ, ਜਦੋਂ ਆ ਜਾਣਗੇ ਉਦੋਂ ਆਥਣ ਉਧਰ ਵਗ ਚੱਲਾਂਗੇ।
ਉਹ ਤਾਂ ਤੂੰ ਮੇਰੀ ਗੱਲ ਦਾ ਗੁੱਸਾ ਹੀ ਕਰੇਂਗੀ ਜੇ ਤੈਨੂੰ ਮੈਂ ਕਿਹਾ ਜਾਂ ਤੈਨੂੰ ਦੱਸਿਆ।
ਕਿਹੜੀ ਗੱਲ ਆ?
ਤੂੰ ਉਹਨਾਂ ਕਨੀ ਦੇਖ, ਵੱਡਿਆਂ ਕਨੀ, ਨਾਲੇ ਤਾਂ ਆਪਾਂ ਨੂੰ ਰੋਟੀ ਟੁੱਕ ਚੰਗਾ ਦਿੰਦੇ ਨੇ, ਨਾਲੇ ਮੱਥੇ ਵੱਟ ਨਹੀਂ ਪਾਉਂਦੇ, ਨਾਲੇ ਉਹਨਾਂ 'ਚ ਕਿੰਨਾ ਸਬਰ ਹੈ ਦੇਖ।
ਤੇ ਤੈਨੂੰ ਛੋਟੇ ਕੀ ਕਹਿੰਦੇ ਨੇਗੇ? ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦਾ।
ਤੂੰ ਵੱਡਿਆਂ ਕੰਨੀ ਦੇਖ, ਮੱਝ ਉਹਨਾਂ ਦੇ ਬੰਨੀ ਐ, ਸਾਂਭ ਸੰਭਾਲ ਉਹ ਕਰਦੇ ਨੇ, ਅੱਧਾ ਦੁੱਧ ਤੂੰ ਇਹਨਾਂ ਨੂੰ ਦੇ ਦੇਣੀ ਐ, ਮੱਥੇ ਵੱਟ ਫੇਰ ਵੀ ਨਹੀਂ ਪਾਉਂਦੇ ਉਹ। ਜੇ ਇਹਨਾਂ ਤੋਂ ਮੰਗੀਏ 1000 ਮੰਗੀਏ ਤਾਂ 300 ਦਿੰਦੇ ਨੇ ਇਹ।
ਮੈਂ ਤਾਂ ਮੱਝ ਵੇਚ ਦੂੰਗਾ ਹੁਣ।
ਚੱਲ ਵੇਚ ਦੋ ਫਿਰ ਮੱਝ, ਦੋਨੇ ਜਾਣੇ ਭਾਈ ਇਹ ਮੁੰਡੇ ਮੁੱਲ ਲੈ ਲਿਆ ਕਰਨਗੇ ਦੁੱਧ।
ਤੂੰ ਸਾਰਾ ਦਿਨ ਵੱਡੇ ਨੂੰ ਹੀ ਤਪਾਈ ਜਾਨੀ ਐ। ਮੈਂ ਤਾਂ ਹੁਣ ਆਪਦੀ ਪੈਨਸ਼ਨ ਤੇ ਨਾਲੇ ਜ਼ਮੀਨ ਵੱਡੇ ਨੂੰ ਦੇਊਂਗਾ, ਨਾਲੇ ਉਧਰ ਹੀ ਰਿਹਾ ਕਰੂੰ ਮੈਂ ਤਾਂ।
ਤੂੰ ਨਾ ਕਦੇ ਛੋਟੇ ਬਾਰੇ ਸੋਚੀ, ਉਹਦੇ ਪੱਖ ਦੀ ਕਦੇ ਗੱਲ ਨਹੀਂ ਕੀਤੀ ਤੈਂ।
ਚੱਲ ਉਧਰ ਚੱਲੀਏ ਜਿੱਧਰ ਰੋਟੀ ਖਾਂਦੇ ਆ, ਉਹ ਵੀ ਡਿੱਕੀ ਜਾਂਦੇ ਨੇ।
ਹੁਣ ਜਵਾਕਾਂ ਤਾਂ ਆ ਜਾਣ ਦੇ, ਹੁਣ ਘਰ ਤਾਂ ਸੁੰਨਾ ਪਿਆਗਾ।
ਚੱਲ ਚੱਲ, ਬੈਠੀ ਇੱਥੇ ਸਾਰਾ ਦਿਨ।
ਚੱਲ ਮਨਾ ਜਾਣਾ ਹੀ ਪਊਗਾ, ਨਹੀਂ ਲੋਕਾਂ ਸਾਹਮਣੇ ਜਲੂਸ ਕੱਢੂਗਾ ਇਹ ਤਾਂ।
ਆ ਜਾ ਯਾਰ, ਲੇਟ ਹੀ ਵਾਲੇ ਹੋ ਗਿਆ ਅੱਜ ਤਾਂ ਆਪਾਂ। ਲੈ ਬੇਬੇ ਕਿੱਧਰ ਗਈ? ਸਾਰਾ ਘਰ ਖੁੱਲਾ ਪਿਆ ਹੈਗਾ। ਕਹਿ ਕੇ ਗਈ ਤੀ ਬੇਬੇ ਨੂੰ ਬਹਿ ਜਾ।
ਉਹਦੇ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈਗਾ, ਆਪਾਂ ਤਾਂ ਲੌਕ ਵੀ ਨਹੀਂ ਕਰਕੇ ਜਾਂਦੇ, ਬੇਬੇ ਘਰੇ ਬੈਠੀ ਹੈਗੀ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਬੇਬੇ ਨਾਲ। ਨਾ ਬੇਬੇ, ਤੂੰ ਇੱਥੇ ਬੈਠੀ ਐ, ਉਧਰ ਸਾਰਾ ਘਰ ਸੁੰਨਾ ਪਿਆ ਹੈਗਾ।
ਵੇ ਪੁੱਤ, ਮੈਂ ਤਾਂ ਹੁਣੀ ਆਈ ਸੀ ਹਜੇ।
ਮੈਂ ਤਾਂ ਘਰ ਸਾਰਾ ਨਾ ਖਾਲੀ ਪਿਆ ਹੈਗਾ, ਐਨਾ ਕੋਈ ਜਿੰਦਾ ਨਾ ਕੁੰਡਾ, ਐਂ ਖੁੱਲਾ ਪਿਆ ਹੈਗਾ ਸਾਰਾ।
ਉਹ ਮੈਂ ਹੁਣੀ ਸਾਗ ਚੀਰ ਕੇ ਧਰ ਕੇ ਆਈ ਆ ਉੱਥੇ ਓਟੇ ਤੇ।
ਰੌਲਾ ਜਿਹਾ ਕੀ ਪਈ ਜਾਂਦਾ? ਲੈ ਗੋਗੀ ਆ ਰਿਹਾ ਹੈਗਾ, ਕਾਹਦਾ ਰੌਲਾ ਜਿਹਾ ਪਾਈ ਜਾਂਦਾ? ਦੇਖਾਂ ਤਾਂ ਸਹੀ ਜਾ ਕੇ।
ਵੇ ਪੁੱਤ, ਮੈਂ ਤਾਂ ਨਾ ਤੇਰੇ ਬਾਪੂ ਨੇ ਨੀ ਟਿਕਣ ਦਿੱਤਾ, ਕਹਿੰਦਾ ਛੇਤੀ ਚੱਲ ਉਧਰ, ਕਹਿੰਦਾ ਇੱਥੇ ਬੈਠੀ ਕੀ ਕਰਦੀ ਹੈਗੀ।
ਚੱਲ ਕੋਈ ਨਹੀਂ, ਦੇਖ ਲੈ ਮੈਂ ਵੀ ਕਿੰਨਾ ਕੁ ਚਿਰ ਪਰੌਂਠੇ ਦਿੰਦੇ ਨੇ ਤੁਹਾਨੂੰ।
ਨਾ ਗੱਲ ਸੁਣ ਵੇ ਭਰਾਵਾ, ਤੇ ਅਸੀਂ ਹਾਲਾਤ ਸਾਡੇ ਭਾਵੇਂ ਕਹੇ ਜੇ ਮਰਜ਼ੀ ਨੇ, ਅਸੀਂ ਇਹਨਾਂ ਨੂੰ ਰੋਟੀ ਮਾੜੀ ਨਹੀਂ ਦਿੱਤੀ ਕਦੇ। ਆ ਬੈਠੇ ਨੇ, ਪੁੱਛ ਲਾ। ਲੈ ਦੇਖ ਲੈ ਨਤੀਜਾ ਕਰ ਲੈ, ਤੇਰੀਆਂ ਤਾਂ ਰੋਟੀਆਂ ਵੀ ਗਿਣ ਲਈਆਂ, ਹੇਜ ਕਰਦੀ ਸੀ ਵੱਡੀ।
ਲੈ ਹੈ ਹੈ ਵੇ ਗੋਗੀ, ਮੈਂ ਤੇਰੇ ਇੰਨਾ ਮਾਨ ਕਰਦੀ ਤੀ ਤੇਰੇ ਤੇ, ਮੈਂ ਤੇਰੇ ਲਈ ਕੀ ਨਹੀਂ ਕੀਤਾ ਹੈ। ਮੈਂ ਤਾਂ ਨਾ ਕੰਨਾਂ ਦੀਆਂ ਬਾਲੀਆਂ ਵੀ ਵੇਚਤੀਆਂ ਤੇਰੀ ਨੌਕਰੀ ਵਾਸਤੇ। ਹਾਏ ਹਾਏ, ਮੈਂ ਤਾਂ ਨਾ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤਾਂ ਛੋਟੇ ਦੇ ਹੀ ਕਰੀ ਗਈ ਇੰਨਾ, ਹਜੇ ਵੀ ਕੁਛ ਨਹੀਂ ਵਿਗੜਿਆ ਹੈਗਾ। ਹੁਣ ਤਾਂ ਮੈਂ ਨਾ ਦੋਨਾਂ ਦਾ ਹੀ ਕਰੂੰਗੀ ਬਸ, ਮੈਂ ਇਕੱਲੇ ਦਾ ਨਹੀਂ ਕਰਦੀ ਹੈਗੀ। ਮੈਂ ਤਾਂ ਐਵੇਂ ਗਲਤੀ ਕਰ ਬੈਠੀ, ਉਧਰ ਹੀ ਦੇਈ ਗਈ ਸਾਰਾ ਦਿਨ ਇਹਨਾਂ ਤੋਂ ਚੋਰੀਆਂ ਚੀਜ਼ਾਂ ਚੱਕ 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 ਚੱਕ।
ਕਿਵੇਂ ਬੇਬੇ, ਕੱਲੀ ਬੈਠੀ ਐ?
ਮੈਂ ਤਾਂ ਐ ਸੋਚਦੀ ਤੀ ਵਿਕਰਾ, ਜਿਹੜਾ ਇਹ ਐਤੀ ਕਿੱਲਾ ਸਾਡੇ ਵਾਲਾ, ਸਾਡੇ ਹਿੱਸੇ ਦਾ, ਉਹ ਤੂੰ ਵਾਲੀ ਐਤਕੀ।
ਉਹ ਤਾਂ ਗੋਗੀ ਬਣਾ ਹੁੰਦੀ ਬੇਬੇ।
ਨਹੀਂ, ਅਸੀਂ ਐਤਕੀ ਤੈਨੂੰ ਦੇਵਾਂਗੇ ਪੁੱਤ, ਤੇ ਇੱਥੋਂ ਰੋਟੀ ਖਾਂਦੇ ਆ ਜਦੋਂ ਅਸੀਂ ਹੁਣ ਜ਼ਮੀਨ ਉਹਨੂੰ ਦੇਈ ਜਾਂਦੇ ਆ, ਰੋਟੀਆਂ ਤੇ ਇੱਥੋਂ ਖਾਈ ਜਾਂਦੇ ਆ, ਇਹ ਵੀ ਗਲਤ ਹੈਗੀ।
ਬੇਬੇ, ਗੋਗੀ ਨੂੰ ਪੁੱਛ ਲਿਓ, ਕਣਕ ਤਾਂ ਮੈਂ ਬੀਜ ਲੂੰਗਾ, ਕਦੇ ਜ਼ਮੀਨ ਕਰਕੇ ਸਾਡੇ ਆਪ ਚ ਦੋਨੇ ਭਰਾਵਾਂ 'ਚ ਫਰਕ ਨਾ ਪੈ ਜੇ।
ਚੱਲ ਪੁੱਤ, ਫਿਰ ਮੈਂ ਐਂ ਕਰਦੀ ਆਂਗੀ, ਮੈਂ ਗੱਲ ਕਰਕੇ ਆਉਣੀ ਉਹਦੇ ਨਾਲ, ਗੋਗੀ ਨਾਲ।
ਹਾਂ ਕਰ ਲੈ, ਮੈਂ ਤਾਂ ਗੋਗੀ ਨਾਲ ਗੱਲ ਕਰ ਲਾ।
ਹੋਰ।
ਲਾਓ ਬੈਠੇ ਨੇ ਦੋਨੇ ਜਾਣੇ, ਕਰਦੀ ਆਂ ਗੱਲ ਉਹਨਾਂ ਨਾਲ ਜਾ ਕੇ।
ਅਮਰੂਦ ਪੱਕ ਗਏ ਹੁਣ, ਡਿੱਗੀ ਜਾਂਦੇ।
ਪੱਕੇ ਪਏ ਨੇ।
ਵੇਖੋ ਕੀ।
ਹਾਂ ਮਾਤਾ।
ਮੈਂ ਤਾਂ ਪੁੱਤ ਤੇਰੇ ਨਾਲ ਰਾਏ ਕਰਨ ਆਈ ਆਂਗੀ।
ਅੱਛਾ, ਕਾਹਦੀ ਰਾਏ?
ਉਹ ਜਿਹੜਾ ਪਹਿਲਾਂ ਤੂੰ ਕਿੱਲਾ ਪਾਉਂਦਾ ਹੁੰਦਾ ਸੀ।
ਹਾਂ।
ਤੇ ਮੈਂ ਕਿਹਾ ਬਿੱਕਰ ਨੂੰ ਆਖਿਆ, ਮੈਂ ਕਿਹਾ ਐਤਕੀ ਤੂੰ ਵਾਹ ਲੈ ਚੱਲ।
ਅੱਛਾ, ਤੈਨੂੰ ਕਿਹਨੇ ਭੇਜਿਆ ਫਿਰ?
ਮੈਨੂੰ ਕਿਹਨੇ ਭੇਜਣਾ ਸੀ, ਮੈਂ ਤਾਂ ਆਪ ਹੀ ਆ ਗਈ।
ਬੇਬੇ, ਐਂ ਕਿਵੇਂ ਗੱਲ ਲੋਟ ਆਊਗੀ ਉਹ? ਜਦੋਂ ਮੈਂ ਜ਼ਮੀਨ ਦਾ ਇੱਕ ਕਿੱਲਾ ਹੈ ਤੁਹਾਡੇ ਹਿੱਸੇ ਦਾ, ਉਹ ਮੈਂ ਆਈ ਵਾਰੀ ਵਾਹੁਣਾ, ਐਤਕੀ ਵੀ ਫਿਰ ਮੈਂ ਇਹੀ ਵਾਹੂੰਗਾ।
ਨਾ ਭਾਈ, ਐਂ ਕਰੋ, ਅੱਧੋ ਅੱਧ ਕਰ ਲਓ। ਉਹ ਵਿਚਾਰਾ ਫਿਰ ਜੰਮੀ ਮਾਰਿਆ ਜਾਂਦਾ। ਹੁਣ ਤੁਹਾਡੀਆਂ ਤਾਂ ਨੌਕਰੀਆਂ ਜਿਵੇਂ ਵੀ ਹੈਗੀਆਂ ਨੇਗੀਆਂ, ਉਧਰੋਂ ਵੀ ਤਨਖਾਹ ਵੀ ਆ ਜਾਂਦੀ ਹੈ। ਉਹ ਵਿਚਾਰਾ ਖੇਤੀ ਨਾਲ ਮੱਥਾ ਮਾਰਦਾ, ਨਾਲੇ ਉਹਨੂੰ ਫਿਰ ਜ਼ਮੀਨ ਘੱਟ ਦਿੱਤੀ ਹੈਗੀ।
ਮੈਂ ਤਾਂ ਇਹ ਕੀ ਗੱਲ ਬਣੀ ਨਾਲੇ? ਹੁਣ ਤੁਸੀਂ ਕਹੀ ਜਾਂਦੇ ਹੋ ਪਹਿਲਾਂ ਤਾਂ ਤੂੰ ਵਾਹੁੰਦਾ ਸੀ, ਹੁਣ ਵੱਡਾ ਵਾਹੂਗਾ। ਪਹਿਲਾਂ ਤਾਂ ਤੁਹਾਡੇ ਇਹ ਗੱਲ ਦਿਮਾਗ 'ਚ ਆਈ ਨਹੀਂ ਵੀ ਅਸੀਂ ਇਕੱਲੇ ਇਹਨੂੰ ਦੇਈ ਜਾਂਦੇ ਆ ਜਾਂ ਇਹ ਵਾਹੀ ਜਾਂਦਾਗਾ, ਵੀ ਵੱਡੇ ਦਾ ਚੱਲ ਉਹ ਨਹੀਂ ਹੈਗਾ, ਅੱਧੋ ਰੋਟੀ ਖਾਂਦੇ ਆ ਅਸੀਂ। ਹੁਣ ਤੁਹਾਡੇ ਕਿਵੇਂ ਯਾਦ ਆ ਗਈ ਇਹ ਗੱਲ?
ਨਾ ਬੇਬੇ, ਐਂ ਕਿਵੇਂ? ਜਦੋਂ ਸਾਨੂੰ ਦਿੱਤਾ ਹੋਇਆ ਉਹ ਕਿੱਲਾ, ਫਿਰ ਅਸੀਂ ਵੀ ਰੱਖਾਂਗੇ, ਅਸੀਂ ਵੀ ਬਾਹਾਂਗੇ। ਹੁਣ ਤੁਸੀਂ ਉਹਨਾਂ ਨੂੰ ਦੇਣ ਵਾਲੇ ਹੋਗੇ।
ਭਾਈ ਤੁਸੀਂ ਦੇਖ ਵਿੱਚ ਨਾ ਬੋਲੋ ਦੋਨੇ ਜਾਣੀਆਂ, ਨਾ ਉਹ ਬੋਲੇ ਨਾ ਤੂੰ ਬੋਲ। ਮੇਰੇ ਪੁੱਤ ਹੈਗੇ ਨੇ ਗੱਲ ਕਰਨ ਨੂੰ, ਮੈਂ ਇਹਨਾਂ ਨਾਲ ਕਰੂੰਗੀ ਗੱਲ।
ਲੈ ਲੈ ਕਿੱਲੇ ਤੋਂ, ਇਹ ਤਾਂ ਹੁਣ ਬਦਲੀ ਫਿਰਦੀ ਹੈ, ਤਾਂ ਉਹਨਾਂ ਨੂੰ ਦੇਊਗੀ ਸਾਰਾ ਕੁਝ।
ਤੂੰ ਐਂ ਕਰ, ਆਪਾਂ ਵੀ ਮਗਰੀ ਚੱਲ, ਦੇਖਦੇ ਹਾਂ ਕੀ ਕਰਦੇ ਨੇ।
ਚਲੋ ਚਲ।
ਕੀ ਹੋਇਆ? ਉਹ ਕੀ ਕੁਝ ਉਹ ਬਾਈ ਰੌਲਾ ਪਾਈ ਜਾਂਦੇ ਸੀਗੇ।
ਰੌਲਾ ਤਾਂ ਕੀ ਪਾਉਣਾ ਹੈਗਾ, ਮੰਮੀ ਆਈ ਸੀ, ਕਹਿੰਦੀ ਜਿਹੜਾ ਸਾਡੇ ਮਤਲਬ ਹਿੱਸੇ ਦਾ ਕਿੱਲਾ ਹੈਗਾ, ਕਹਿੰਦੀ ਉਹ ਐਤਕੀ ਬਿੱਕਰ ਵਾਹੂਗਾ। ਮੈਂ ਕਿਹਾ ਜਦੋਂ ਮੈਂ ਵਾਹੁਣਾ ਗਾ ਆਈ ਵਾਰੀ, ਫਿਰ ਬਿੱਕਰ ਕਿਵੇਂ ਵਾਹੂਗਾ? ਮੈਂ ਕਿਹਾ।
ਉਹਦਾ ਮਾਂ ਨੇ ਮੈਨੂੰ ਕਹਿਤਾ, ਕਹਿੰਦੀ ਤੂੰ ਚੱਲ ਤੂੰ ਬਾਹ ਲਈ, ਚਲ ਉਹਦੇ ਕੋਲ ਨੌਕਰੀ ਹੈਗੀ ਵੀ ਚੱਲ ਤੂੰ ਤੇਰੀ ਉਹ ਕਬੀਲਦਾਰੀ ਥੋੜੀ ਤੰਗ ਹੈਗੀ, ਚੱਲ ਸਾਡੇ ਵਾਲਾ ਕਿੱਲਾ ਤੂੰ ਬਾਹ ਲੈ। ਕੋਈ ਗੱਲ ਨਹੀਂ ਬਾਈ, ਆਪਾਂ ਜ਼ਮੀਨ ਪਿੱਛੇ ਨਹੀਂ ਉਹ ਕਲੇਸ਼ ਪਾਉਣਾ ਹੈਗਾ, ਕੋਈ ਗੱਲ ਨਹੀਂ, ਤੂੰ ਬਾਹ ਲੈ।
ਯਾਰ ਤੇਰੀ ਇਹ ਸੋਚ ਨੇ ਨਾ ਮੇਰੀਆਂ ਅੱਖਾਂ ਖੋਲਤੀਆਂ। ਤੂੰ ਜ਼ਮੀਨ ਪਿੱਛੇ ਹਨਾ ਇਹ ਕਹਿ ਸਕਦਾ ਸੀਗਾ ਵੀ ਮੈਂ ਤਾਂ ਵਾਹੂੰਗਾ, ਤੂੰ ਮੈਨੂੰ ਇਹ ਕਿਹਾ ਵੀ ਯਾਰ ਕੋਈ ਗੱਲ ਨਹੀਂ ਹਨਾ, ਵੀ ਜ਼ਮੀਨ ਪਿੱਛੇ ਆਪਾਂ ਭਰਾਵਾਂ 'ਚ ਫਰਕ ਨਹੀਂ ਪਾਉਂਦੇ ਹੈਗੇ। ਮੈਂ ਵੀ ਨਹੀਂ ਮੰਮੀ ਫਰਕ ਪਾਉਂਦਾ ਹੈਗਾ। ਹੁਣ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਦਿਓ, ਜੇ ਵਾਹੁਣਾ ਉਹਨੂੰ ਵਾਹੁਣਾ ਉਹਨੂੰ ਵਹਾ ਦਿਓ, ਜੇ ਅੱਧਾ ਅੱਧਾ ਵਾਹੁਣਾ ਤਾਂ ਸਾਨੂੰ ਅੱਧਾ ਅੱਧਾ ਵਹਾ ਦਿਓ।
ਨਾ ਕੋਈ ਗੱਲ ਨਹੀਂ ਬਾਈ, ਤੂੰ ਬਾਹਣਾ ਤੂੰ ਬਾਹ ਲੈ, ਕੋਈ ਚੱਕਰ ਨਹੀਂ ਯਾਰ।
ਵੇ ਪੁੱਤ, ਤੁਹਾਡਾ ਪਿਆਰ ਦੇਖ ਕੇ ਨਾ ਮੈਂ ਬਾਹਲੀ ਹੀ ਖੁਸ਼ ਹੋ ਗਈ ਤੇ ਵੀ ਕੋਈ ਫਰਕ ਨਹੀਂ ਹੈਗਾ ਤੁਹਾਡਾ, ਮੈਂ ਤਾਂ ਬਸ ਐਂ ਖੁਸ਼ ਆਂਗੀ।
ਚੱਲ ਕੋਈ ਨਾ, ਆਪਣੀ ਤਾਂ ਡਿਊਟੀ ਨੌਕਰੀ ਵੀ ਹੈਗੀ, ਆਪਾਂ ਕਿੱਲਾ ਇਹਨਾਂ ਨੂੰ ਦੇ ਦਿੰਨੇ ਆ। ਇਹਨਾਂ ਦੀ ਕਬੀਲਦਾਰੀ 'ਚ ਇਹ ਔਖੇ ਨੇਗੇ, ਇਹਨਾਂ ਨੂੰ ਕੋਈ ਸਹਾਰਾ ਲੱਗ ਜੂਗਾ। ਤੁਸੀਂ ਬਾਲੋ ਵੀਰ ਜੀ।
ਠੀਕ ਹੈ ਬਾਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ, ਤੇ ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ। ਤੇ ਬਾਕੀ ਜੀ ਸਬਸਕ੍ਰਾਈਬ ਤੇ ਕਮੈਂਟ ਤੇ ਦੇਖਣਾ ਨਾ ਭੁੱਲਿਆ ਕਰੋ ਜੀ, ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ। ਹੁਣ ਆਈ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਤੋਇਸ਼ ਭਾਰਦਵਾਜ, ਬਲਵਿੰਦਰ ਧਾਲੀਵਾਲ, ਗੋਬਿੰਦ ਰਾਮ, ਜਸ਼ਨਦੀਪ ਜਸ਼ਨ, ਜਰਨੈਲ ਸਿੰਘ, ਗੁਰਪ੍ਰੀਤ ਸਿੰਘ, ਸਤਪਾਲ ਸ਼ਰਮਾ, ਪੰਮੀ ਕੌਰ, ਹਰਮਨ ਸਿੰਘ, ਜਸਮੀਨ ਕੌਰ, Ramanpreet Kaur Gora Bathinda, Daljit Kaur USA, Harmandeep Singh Sidhu. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਦੇ ਰਹੋ। ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਉਹਨੂੰ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।